ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ, ਸੇਖਾ ਰੋਡ, ਠੀਕ ਹੈ ਜੀ। ਤੋਕੜ ਗੱਭਣ ਨੀਲੀ ਰਾਵੀ ਮੱਝ ਹੈ ਜੀ ਤੇ ਦੋ ਬਾਈ ਕੋਲ ਗਾਵਾਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਬਾਈ ਕੋਲ ਫਾਰਮ ਦਾ ਕੰਮ, ਗਾਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਠੀਕ ਹੈ ਜੀ। ਤੇ ਆਪਾਂ ਦਿਖਾਉਣੇ ਆ ਦੋ ਗਾਵਾਂ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈਣੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ।
ਹਾਂਜੀ, ਸ਼ਹਿਰ?
ਸ਼ਹਿਰ ਬਰਨਾਲਾ ਜੀ।
ਹਾਂਜੀ।
ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਠੀਕ ਹੈ ਜੀ।
ਬਰਨਾਲਾ ਸ਼ਹਿਰ ਆ ਆਪਣਾ, ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ।
ਹਾਂਜੀ।
ਜੱਗੀ ਡੇਅਰੀ ਫਾਰਮ ਦੇ ਨਾਮ ਤੇ ਆਪਣਾ ਫਾਰਮ ਹੈਗਾ।
ਠੀਕ ਹੈ ਜੀ।
ਮੋਬਾਈਲ ਨੰਬਰ 9815569107 ਜੀ।
ਠੀਕ ਹੈ ਜੀ।
ਆਪਣੇ ਕੋਲੇ ਅੱਜ ਚਾਰ ਵਹਿੜਾਂ, ਤਿੰਨ ਵਹਿੜਾਂ ਨੇ ਬਾਈ ਜੀ, ਇੱਕ ਮੱਝ ਆ ਤੋਕੜ ਗੱਭਣ।
ਠੀਕ ਹੈ।
ਚਾਰ ਨਗ ਦਿਖਾਵਾਂਗੇ।
ਹਾਂਜੀ।
ਕੱਲੀ ਕੱਲੀ ਦੀ ਡਿਟੇਲ ਵੀਡੀਓ 'ਚ ਹੀ ਦੱਸਾਂਗੇ ਵੀਰਾਂ ਨੂੰ।
ਹਾਂਜੀ।
ਆ ਜਾ ਪੁੱਤ, ਇੱਧਰ ਬੈਠ। ਆ ਪਹਿਲਾਂ ਸਾਈਡ ਛੱਪਾ, ਜਿਹੜੀ ਮਾਂਹ ਦੀ ਸਾਈਡ ਆ, ਉਹ ਦਿਖਾ ਦਿਓ ਜੀ।
ਹਾਂਜੀ।
ਜਿਹੜੀ ਚੀਜ਼ ਹੈ, ਥਣ ਘੱਟ ਵੱਧ ਨਹੀਂ ਹੈਗਾ, ਆਪਾਂ ਚਵਾਈ ਕਰਾਂਗੇ ਹੁਣ।
ਹਾਂਜੀ।
ਹਰ ਇੱਕ ਵੀਰ ਸਾਹਮਣੇ ਦੇਖ ਸਕਦਾ, ਕਿਉਂਕਿ ਤੋਕੜਾਂ ਮੱਝਾਂ ਮਾੜੀ ਮੋਟੀ ਸਾਈਡ ਕਰ ਜਾਂਦੀਆਂ ਨੇ।
ਠੀਕ ਹੈ ਜੀ।
ਇਹ ਮੱਝ ਬਾਈ ਜੀ 3 ਮਹੀਨੇ ਦੀ ਗੱਭਣ ਆ ਗਈ।
ਹਾਂਜੀ।
8 ਕਿਲੋ ਦੁੱਧ ਆ।
ਠੀਕ ਹੈ ਜੀ।
ਕੱਟਾ ਮਗਰ ਆ ਇਹਦੇ।
ਹਾਂਜੀ।
ਦੂਜਾ ਸੂਆ ਹੁਣ ਇਹ ਸੂਈ ਹੋਈ ਆ, ਤੀਜੇ ਵਾਸਤੇ ਗੱਭਣ ਆ ਜੀ।
ਠੀਕ ਹੈ ਜੀ।
ਸਾਫ ਸੁਥਰੀ ਹੈ, ਨੀਲੀ ਰਾਵੀ ਹੈ ਜੀ।
ਹਾਂਜੀ।
ਇੱਕ ਸਿੰਗ ਦੀ ਮਾੜੀ ਜਿਹੀ ਟੋਪੀ ਲਈ ਹੋਈ ਆ, ਇੱਕ ਸਿੰਗ ਕੁੰਡਾ ਪੂਰਾ।
ਠੀਕ ਹੈ ਜੀ। ਤੁਹਾਡੀ ਚੈੱਕ ਕਰਵਾਈ ਵੀ ਅਗਲਾ ਚੈੱਕ?
ਹਾਂ ਜੀ ਬਾਈ ਜੀ, ਗੱਭਣ ਦੀ ਆਪਣੀ ਫੁੱਲ ਗਾਰੰਟੀ ਆ, ਆਪਾਂ ਫਾਰਮ ਦੀ ਮੋਹਰ ਲਾ ਕੇ ਦੇਵਾਂਗੇ, ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਦੇਵਾਂਗੇ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਆ?
ਅਰੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ ਜੀ।
ਹਾਂਜੀ।
ਆਪਣਾ ਜਿਹੜਾ ਰੇਟ ਹੋਊਗਾ ਬਰਾਬਰ ਦਾ ਹੀ ਹੋਊ ਵੀਰ ਬਣ ਕੇ, ਜਿਹੜਾ ਵੀਰ ਨੂੰ ਲੋੜ ਆ ਉਹੀ ਫੋਨ ਕਰਿਓ ਹਨਾ।
ਠੀਕ ਹੈ ਜੀ।
ਬਈ ਵੀ ਬੜਾ ਸਵਾਦ ਵਾਲੇ ਨਾ ਭਾਈ ਬਣ ਕੇ ਖੇਚਲਾਂ ਕਰਿਓ।
ਹਾਂਜੀ।
ਮਸੇ 65,000 ਦੀ ਮੈਂਹ ਦੇ ਦਾਂਗੇ ਵੀਰੇ।
ਠੀਕ ਹੈ ਜੀ।
ਮੁੱਲ ਕਰਾਉਣ ਨੂੰ ਇਹਦੇ 70 ਕਰਾ ਲਏ, 75 ਕਰਾ ਲਿਆ ਅਗਲਾ।
ਠੀਕ ਹੈ ਜੀ।
10,000 ਦਾ ਅੱਜ ਕੱਟਾ ਇਹਦੇ ਮਗਰ।
ਠੀਕ ਹੈ ਜੀ।
3 ਮਹੀਨੇ ਦੀ ਚੈੱਕ ਪਾਸ ਹੋਈ ਹੋਈ ਆ।
ਠੀਕ ਹੈ ਜੀ। ਲੋ ਭਰਾ, ਬਸ ਕਰ ਲਿਆ, ਠੀਕ ਹੈ ਨਾ? ਤੇ ਤੋਰੋਗੇ ਬਾਈ ਮਾੜਾ ਜਿਹਾ?
ਬਈ ਤੂਰੇ ਤਾਰੇ ਦਾ ਓਕੇ ਜਮਾ ਸਾਫ ਆ ਪੂਰੀ।
ਠੀਕ ਹੈ ਜੀ।
ਧਾਰਾਂ ਧੂਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਆ, ਕਿਸੇ ਮੁੰਡਾ ਪਸ਼ਮਾਉਣ ਲੱਗਿਆ ਹੋਇਆ।
ਠੀਕ ਹੈ ਜੀ। ਹਾਂਜੀ ਬਾਈ, ਵਹਿੜ ਦੀ ਜਾਣਕਾਰੀ ਦਿਓ ਜੀ ਇਹਦੀ।
ਹਾਂ ਬਾਈ, ਦੂਜਾ ਸੂਆ ਵਹਿੜ ਹੈਗੀ।
ਹਾਂਜੀ।
ਪਹਿਲਾਂ ਦਾ ਦੁੱਧ 35 ਕਿਲੋ ਦਿੱਤਾ ਹੋਇਆ ਬਾਈ ਜੀ।
ਠੀਕ ਹੈ ਜੀ।
ਪਿਓਰ ਦੂਜਾ ਸੂਆ ਗਈ।
ਹਾਂਜੀ।
ਸੈਕਸਡ ਸੀਮਨ ਲੱਗਿਆ ਹੋਇਆ ਹੈਗਾ।
ਹਾਂਜੀ।
ਆਪ ਇਹ ABS ਦੇ ਕਾਸ਼ਦੀਪ ਦੀ ਹੈਗੀ।
ਠੀਕ ਹੈ ਜੀ।
ਜਿਹੜਾ ਜਿਹੜਾ ਆਪਾਂ ਸੀਮਨ ਵੀਡੀਓ ਦੇ ਵਿੱਚ ਬੋਲਾਂਗੇ ਉਹੀ ਹੋਊਗਾ, ਅਗਲਾ ਬਲੱਡ ਲਾਈਨ ਟੈਸਟ ਕਰਾ ਸਕਦਾ।
ਠੀਕ ਹੈ ਜੀ।
ਤੇ
ਮੁੱਲ ਇਹਦਾ ਹੈਗਾ ਬਾਈ ਜੀ 1,40,000 ਰੁਪਈਆ।
ਠੀਕ ਆ।
ਦੁੱਧ ਆਪਣੇ ਕੋਲੇ ਖੜੀ ਰਹੇਗੀ ਕਰਮਾਂ ਵਾਲੀ ਤਾਂ ਆਪਾਂ 40 ਕਿਲੋ ਨਪਾ ਕੇ ਦੇ ਦਾਂਗੇ, 35 ਕਿਲੋ ਪਲੂਣ ਦਾ ਦਿੱਤਾ ਹੋਇਆ।
ਹਾਂਜੀ। ਠੀਕ ਆ। ਇਹ ਦਿਨ ਕਿੰਨੇ ਕੁ ਪਏ ਜੀ?
ਇਹਦੇ 12-13 ਦਿਨ ਪਿਆ ਬਾਈ ਜੀ, 15 ਦਿਨ ਵੀ ਲੈ ਜੂਗੀ, ਇਹ ਤਾਂ ਕੰਚਰ ਦਾ ਚੀਪਾ ਮਾਰਦੀ।
ਠੀਕ ਹੈ ਜੀ, ਹਲੇ ਕੱਚੀ ਆ।
ਹਾਂ ਜੀ ਹਾਂ, ਬਹੁਤ ਜ਼ਿਆਦਾ ਲੇਵਾ ਪਾਉਂਦੀ ਹੈ, ਬਹੁਤ ਸੋਹਣਾ ਲੇਵਾ ਪਾਉਂਦੀ ਹੈ।
ਲੋ ਭਰਾ, ਲੇਵਾ ਤੋਰੋਗੇ ਭਰਾ ਮਾੜਾ ਜਿਹਾ?
ਹਾਂ ਜੀ ਹਾਂ, ਤੋਰ ਦਿੰਦੇ ਆ ਜੀ।
ਤੋਰ ਦਿਓ ਜੀ। ਲੋ ਭਰਾ, ਚੈੱਕ ਕਰ ਸਕਦੇ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਵੈੜ ਚੰਗੀ ਪਲੀ ਪਲੋਸੀ ਆ, ਠੀਕ ਹੈ ਨਾ। ਲੋ ਜੀ, ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ।
ਇੱਥੇ ਬੰਦੀ ਪੁੱਤ।
ਲੇਵੇ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਰੇਟ ਬਾਈ ਦੇ ਆਪਣੇ ਕੋਲ ਬਿਲਕੁਲ ਜਾਇਜ਼ ਹੁੰਦੇ, ਅੱਗੇ ਤੋਂ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਬਾਈ ਦੀ, ਠੀਕ ਹੈ ਨਾ। ਖਿੱਚਵੇਂ ਰੇਟ ਦੱਸਦਾ ਹੁੰਦਾ ਬਾਈ, ਠੀਕ ਹੈ ਜੀ। ਲੋ ਜੀ, ਲਿਆ ਭਰਾ, ਇੱਧਰ ਹੀ ਲਿਆ।
ਉਰੇ ਲੈ ਪੁੱਤਰ।
ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਹਾਂ ਜੀ, ਦੂਜਾ ਨੰਬਰ ਵੈੜ ਵੀ ਗੱਭਣ ਆ ਬਾਈ ਜੀ, ਇੱਕ ਹਫ਼ਤਾ ਬਾਕੀ ਆ, 22 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਜੀ।
ਹਾਂਜੀ। ਠੀਕ ਹੈ ਜੀ। ਐ ਕਿ ਦੂਜੇ ਸੂਏ ਸੁਣਾ।
ਹਾਂ ਜੀ, ਦੂਜੇ ਸੂਆ ਸੂ ਰਹੀ ਆ ਹੁਣ।
ਰੇਟ ਭਰਾ ਜਮਾ ਜਾਇਜ਼ ਆ, ਖਿੱਚ ਕੇ ਦੱਸ ਦਿਓ।
ਬਾਬਾ ਜੀ 65,000 ਦੀ ਵੱਛੀ ਦੇ ਦਿਆਂਗੇ, ਮੁੱਲ ਨਹੀਂ ਇਹਦਾ, ਚਾਹੇ 70 ਕਰਾ ਲਓ 75 ਕਰਾ ਲਓ, 65 ਦੀ ਦੇਣੀ ਹੋਈ ਆ ਬਸ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਭਰਾ, ਦੇਖ ਸਕਦੇ ਹੋ। ਚੰਗਾ ਕੱਦ ਬੈਠਾ। ਬਾਈ ਦੇ ਰੇਟ ਬਿਲਕੁਲ ਜਾਇਜ਼ ਹੀ ਹੁੰਦੇ ਆ, ਬਾਕੀ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ, ਬਹੁਤ ਜ਼ਿਆਦਾ ਪਿਆਰ ਦਿੰਦੇ ਹੋ।
ਬਾਕੀ ਵੱਡੇ ਕੱਦ ਕਾਠ ਵਾਲੀ ਵਹਿੜ ਆ, ਵੱਡੇ ਬੋਡੀ weight ਵਾਲੀ ਹੈਗੀ, ਮਤਲਬ ਐ ਨਹੀਂ ਹੈਗੀ ਵੀ ਕਿਸੇ ਪਾਸਿਓਂ ਕੋਈ ਹੱਥ ਧਰਾ ਗਈ ਭੋਰਾ ਵੀ।
ਠੀਕ ਹੈ ਜੀ। ਠੀਕ ਹੈ ਜੀ।
ਪਿੰਕ ਥਣ ਲੱਗਿਆ, ਥਣ ਲੇਵੇ ਦੀ ਠੰਡੀ ਸੀਲ ਭਰ ਭਰ ਗਈ।
ਠੀਕ ਹੈ ਜੀ।
ਜਿਹੜਾ ਵੀ ਵੀਰ ਲੈ ਕੇ ਜਾਊਗਾ 20 ਕਿਲੋ ਦੁੱਧ ਮੰਨ ਕੇ ਲੈ ਜੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ।
ਥਣ ਘੱਟ ਵੱਧ ਦੀ ਹੋਰ ਚੀਜ਼ ਦੀ ਫੁੱਲ ਗਾਰੰਟੀ ਆ ਆਪਣੀ, ਭਾਰ ਦੀ ਉਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ। ਹਾਂਜੀ ਬਾਈ, ਤੀਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਹਾਂ ਬਾਈ ਜੀ, ਸੂਈ ਹੋਈ ਹੈ ਤਾਜੀ, ਜਰਸੀ ਪੈਂਦੀ ਹੈ ਕਾਫੀ ਕਲਰ ਚ, ਦੋ ਦੰਦ ਆ ਬਾਈ ਜੀ ਪਿਓਰ।
ਹਾਂਜੀ। ਹਾਂਜੀ।
ਵੱਛੀ ਮੰਗ ਰਿਹਾ ਤੇ ਵੱਛੀ ਉਹ ਬਾਹਰ ਬੈਠੀ ਹੈ ਜੀ, ਉਹ ਆਪਾਂ ਚਵਾਈ ਕਰਕੇ ਉਧਰ ਜਾਣੀ ਸੀ ਗਾਂ ਇਹ, ਉਹ ਵੱਛੀ ਉਧਰ ਬਾਈ ਬੈਠੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸੂਈ ਨੂੰ ਇਹਨੂੰ 6-7 ਦਿਨ ਹੋ ਗਏ ਬਾਈ, 8 ਵੀ ਹੋ ਸਕਦੇ ਆ, ਆਪਣੇ ਕੋਲੇ ਆ ਕੇ ਸੂਈ ਆ, ਗੱਭਣ ਦੀ ਹਰ ਇੱਕ ਚੀਜ਼ ਦੀ ਵੀਡੀਓ ਆ।
ਹਾਂਜੀ। ਠੀਕ ਹੈ ਜੀ। ਤੇ ਰੇਟ ਜਾਇਜ਼ ਆ?
ਬਸ 65,000 ਦੀ ਇਹ ਦੇ ਦਾਂਗੇ ਜੀ।
ਠੀਕ ਹੈ ਜੀ।
ਦੁੱਧ ਇਸ ਟਾਈਮ 16 ਕਿਲੋ ਨਾਪ ਕੇ ਲੈ ਜੇ, ਜਿਹੜਾ ਵੀ ਵੀਰ ਮਰਜੀ ਆਵੇ, 8 ਕਿਲੋ ਟਾਈਮ ਦਾ ਚੋ ਕੇ ਲੈ ਜੇ ਆਪਣੇ ਕੋਲ।
ਹਾਂਜੀ। ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ।
ਦੁੱਧ 20 ਕਿਲੋ ਖੁੱਲਾ ਪਾ ਦੂਗੀ ਆਰਾਮਦਾਰੀ ਦਾ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਚਵਾਈ ਚਬੂਈ ਦੀ ਜਿਹੜੀ ਡੰਗਰ ਆਪਣੇ ਕੋਲੇ ਸੂਏ ਹੋਏ ਨੇ ਬਾਈ ਜੀ, ਉਹਦੀ ਥਣ ਲੇਵੇ ਦੀ, ਚਵਾਈ ਦੀ, ਜੇਰ ਭਾਰ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ।
ਝਲਕ ਮਰਵਾ ਦਿਓ ਬਾਈ ਜੀ, ਉਹ ਚੱਲਦੇ ਲਿਓ।
ਹਾਂਜੀ।
ਆਹ ਦੇਖ ਲਓ, ਮਾੜੀ ਸ਼ਾਇਦ ਜ਼ਰੂਰ ਆ, ਕੋਈ ਥਣ ਘੱਟ ਵੱਧ ਨਹੀਂ ਹੈਗਾ। ਚਵਾ ਪਸ਼ਮਾਂ ਚ ਦੇਖ ਸਕਦੇ, ਚੈੱਕ ਕਰ ਸਕਦੇ, ਕੋਈ ਵੀ ਥਣ ਭੋਰਾ ਵੀ ਇੱਕ ਬੂੰਦ ਵੀ ਘੱਟ ਨਹੀਂ, ਸ਼ਾਇਦ ਜ਼ਰੂਰ ਹੈਗੀ ਆ।
ਠੀਕ ਹੈ ਜੀ। ਹਾਂ, ਚੋ ਕੇ ਦਿਖਾ ਦਿਓ ਜੀ। ਠੀਕ ਹੈ।
ਚੋ ਕੇ ਦਿਖਾ ਦੇ ਪੁੱਤ ਧਾਰਾਂ।
ਲਓ ਭਰਾ,
ਧਾਰ ਧੂਰ ਦੀ ਐਨ ਪੋਲੀ ਆ ਜਮਾ। ਕਈ ਵਾਰ ਕੋਈ ਵੀਰ ਕਹਿੰਦੇ ਆ ਵੀ ਸਾਈਡ ਦਿਖਾਉਂਦੀ ਆ, ਥਣ ਘੱਟ ਵੱਧ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਆ।
ਠੀਕ ਹੈ ਜੀ। ਲਓ ਭਰਾ, ਧਾਰਾਂ ਦੇਖ ਸਕਦੇ ਹੋ। ਕੱਟਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ, ਠੀਕ ਹੈ ਜੀ, ਨੀਲੀ ਰਾਵੀ ਦਾ। ਤੇ ਲਓ ਜੀ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਜਿਹੜਾ ਚੀਜ਼ ਬਾਈ ਨੇ ਦੱਸਤੀ ਉਹੀ ਨਿਕਲੂ ਵੀਰੇ, ਇਹ ਨਹੀਂ ਵੀ ਤੁਹਾਡੇ ਨਾਲ ਕੋਈ ਧੋਖਾ ਹੋ ਜੂ। ਹਰ ਇੱਕ ਗੱਲ ਜਿਹੜੀ ਸਹੀ ਨਿਕਲੂ ਉਹੀ ਬਾਈ ਦੱਸਦਾ ਆਪਾਂ ਨੂੰ, ਠੀਕ ਹੈ ਨਾ? ਹਾਂਜੀ ਵੀ, 4 ਨੰਬਰ ਬੈੜ ਦਾ ਦੱਸੋ ਜੀ।
ਹਾਂ ਬਾਈ ਜੀ, ਤਾਜੀ ਸੂਈ ਆ, ਅੱਜ ਸੂਈ ਨੂੰ ਤੀਜਾ ਦਿਨ ਹੈਗਾ ਜੀ।
ਹਾਂਜੀ।
ਇਸ ਟਾਈਮ 12 ਕਿਲੋ ਬੌਹਲੀ ਜਮਾ ਤਿਆਰ ਆ ਬਾਈ ਜੀ, ਵੱਛਾ ਮਗਰ ਇਹਦੇ।
ਠੀਕ ਹੈ ਜੀ।
ਆਪਣੇ ਕੋਲੇ ਸੂਈ ਹੈਗੀ।
ਹਾਂਜੀ। ਰੇਟ ਭਰਾ ਜਾਇਜ਼ ਇਹਦਾ?
ਬਾਈ ਇਹਦਾ ਰੇਟ ਵੀਰੇ 45,000 ਰੁਪਇਆ ਲੈ ਲਾਂਗੇ ਆਪਾਂ।
ਹਾਂਜੀ।
ਮੁੱਲ ਨਹੀਂ ਹੈਗਾ ਕੋਈ, ਮਤਲਬ ਹਾਂ ਨਾਲੇ ਬੋਲੀ ਆ।
ਠੀਕ ਹੈ ਜੀ।
ਸਾਫ ਸੁਥਰੀ ਪੂਰੀ ਆ।
ਠੀਕ ਹੈ।
ਉਹ ਬੱਚਾ ਆ, ਵੱਛੀ ਉਹ ਵੈੜ ਦੀ ਆ ਬਾਈ ਜੀ।
ਹਾਂਜੀ।
ਉਹ ਬੱਚਾ ਇਹਦਾ ਹੈਗਾ, ਉਹ ਆਉਂਦਾ ਮਗਰ।
ਲਿਆ ਭਰਾ ਬੱਚਾ ਵੀ, ਉਹਦੇ ਮਗਰ ਬੱਛਾ ਜੀ, ਹਨਾ ਜੀ?
ਇਹਦੇ ਮਗਰ ਵੱਛਾ ਬਾਈ ਜੀ, ਉਹਦੇ ਮਗਰ ਵੱਛੀ ਆ। ਵੱਛੀ ਦਿਖਾ ਦਿਓ, ਬਹੁਤ ਇੰਪੋਰਟਡ ਸੀਮਨ ਦੀ ਵੱਛੀ ਉਹਦੇ ਮਗਰ।
ਠੀਕ ਹੈ ਜੀ। ਲਓ ਭਰਾ, ਆਹ ਗਾਂ ਦੀ ਵੱਛੀ ਆ, ਠੀਕ ਹੈ ਨਾ? ਲੈ ਦਿਖਾ ਦੀ ਬਾਈ ਫੇਸ। ਲਓ ਜੀ, ਠੀਕ ਹੈ ਜੀ। ਦਾ ਹੈਗਾ ਬੱਛਾ ਸੀ, ਠੀਕ ਹੈ ਜੀ। ਲਓ ਭਰਾ, ਚਾਰ ਬਾਈ ਕੋਲ ਗਾਵਾਂ ਤੇ ਇੱਕ ਗੱਭਣ ਤੋਕੜ ਨੀਲੀ ਰਾਵੀ ਮੱਝ ਆ, ਦੇਖ ਸਕਦੇ ਹੋ ਤੁਸੀਂ, ਚਵਾਈ ਹੋ ਰਹੀ ਆ, ਦਿਖਾ ਵੀ ਦਿੱਤੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ।